ਨਮਸਕਾਰ, ਇਸ ਟਾਈਮ ਦੀ ਵੱਡੀ ਅਪਡੇਟ ਸਾਂਝਾ ਕਰਨ ਜਾ ਰਹੇ ਹਾਂ, ਜਿੱਥੇ ਕਿ ਬਠਿੰਡਾ ਦੇ ਬੀਬੀਵਾਲਾ ਰੋਡ ਦੇ ਉੱਤੇ ਭਿਆਨਕ ਤਿੰਨ ਮੰਜ਼ਲੀ ਇਲੈਕਟ੍ਰੋਨਿਕ ਦੀ ਬਿਜਲੀ ਦੀ ਦੁਕਾਨ ਤੇ ਲੱਗੀ ਭਿਆਨਕ ਅੱਗ, ਜਿੱਥੇ ਕਿ ਲੱਖਾਂ ਰੁਪਈਆਂ ਦਾ ਸਮਾਨ ਸੀ ਜਿਹੜਾ ਜਲ ਕੇ ਹੋਇਆ ਰਾਖ ਤੇ ਐਨਡੀਐਫ ਦੀਆਂ ਟੀਮਾਂ ਨੂੰ ਵੀ ਅੱਗ ਬੁਝਾਉਣ ਵਾਸਤੇ ਬੁਲਾਇਆ ਗਿਆ। ਪੱਚੀ ਤੋਂ ਵੱਧ ਦੀਆਂ ਜਿਹੜੀਆਂ ਫਾਇਰ ਬ੍ਰਿਗੇਡਾਂ ਕੋਲੋਂ ਵੀ ਅੱਗ ਤੇ ਕਾਬੂ ਬੜੀ ਮੁਸ਼ਕਲ ਨਾਲ ਪਾਇਆ ਗਿਆ। ਰਾਤ ਕ- ਤਕਰੀਬਨ ਜਿਹੜੀ ਹੈ ਇੱਕ ਤੋਂ ਦੋ ਵਜੇ ਦੇ ਵਿਚਾਲੇ ਜਿਹੜੀ ਅੱਗ ਇਹ ਲੱਗੀ ਸੀ, ਤਾਂ ਉਸ ਤੋਂ ਬਾਅਦ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਟੀਮਾਂ, ਉਸ ਤੋਂ ਬਾਅਦ ਦੁਕਾਨ ਮਾਲਕ ਅਤੇ ਇਲਾਕਾ ਨਿਵਾਸੀਆਂ ਦੇ ਵਿੱਚ ਅ, ਜਿਹੜਾ ਇਕੱਠ ਪੈਣਾ ਸ਼ੁਰੂ ਹੋ ਗਿਆ, ਤਾਂ ਮੌਕੇ ਤੇ ਫਾਇਰ ਬ੍ਰਿਗੇਡਾਂ ਨੇ ਆ ਕੇ ਕਾਬੂ ਪਾਉਣਾ ਸ਼ੁਰੂ ਕੀਤਾ, ਪਰ ਪੱਚੀ ਵੀਹ ਤੋਂ ਪੱਚੀ ਜਿਹੜੀਆਂ ਫਾਇਰ ਬ੍ਰਿਗੇਡਾਂ ਕੋਲੋਂ ਵੀ ਅੱਗ ਤੇ ਕਾਬੂ ਬੜੀ ਮੁਸ਼ਕਲ ਨਾਲ ਪਾਇਆ ਗਿਆ ਤੇ ਲੱਖਾਂ ਰੁਪਈਆ ਜਿਹੜਾ ਵੱਡਾ ਨੁਕਸਾਨ
ਕੀ ਨਾਮ ਹੈ ਜੀ ਸਰ ਤੁਹਾਡਾ?
ਪ੍ਰਮੋਦ ਕੁਮਾਰ, ਸਬ ਅਫਸਰ ਬਠਿੰਡਾ।
ਹੋਇਆ।
ਜੀ, ਕੀ ਕਹਿਣਾ ਚਾਹੁੰਦੇ ਜੀ?
ਇਹ ਅੱਗ ਜਿਹੜੀ ਮਤਲਬ ਵੀ ਸਾਨੂੰ ਦੋ ਵਜੇ ਸੂਚਨਾ ਮਿਲੀ ਸੀ, ਮਤਲਬ ਵੀ ਬੀਬੀ ਵਾਲਾ ਰੋਡ ਤੇ ਇਲੈਕਟ੍ਰੀਕਲ ਦੀ ਦੁਕਾਨ ਨੂੰ ਅੱਗ ਲੱਗੀ ਹੈ। ਜਦੋਂ ਅਸੀਂ ਇੱਥੇ ਪਹੁੰਚੇ ਤਾਂ ਸ਼ਟਰ ਬਿਲਕੁਲ ਲਾਲ ਹੋ ਚੁੱਕੇ ਸੀਗੇ ਤੇ ਮਤਲਬ ਵੀ ਅੱਗ ਪਹਿਲਾਂ ਵੀ ਲੱਗੀ ਹੋਈ ਸੀਗੀ ਤੇ ਮਤਲਬ ਸਾਨੂੰ ਜਿਹੜੀ ਮੌਕੇ ਤੇ ਚੌਦਾਂ ਗੱਡੀਆਂ ਲੱਗੀਆਂ ਹੋਈਆਂ ਕੰਮ ਤੇ, ਵਾਰੀ ਵਾਰੀ ਗੱਡੀਆਂ ਭਰ ਕੇ ਪਾਣੀ ਦੀਆਂ ਇੱਥੇ ਆ ਰਹੀਆਂ।
ਕਿੰਨੀਆਂ ਗੱਡੀਆਂ ਹੁਣ ਤੱਕ ਆ ਚੁੱਕੀਆਂ ਨੇ?
ਤੇ ਫਾਇਰ
ਤੇ ਪੰਜਾਹ ਤੋਂ ਸੱਠ ਗੱਡੀਆਂ ਮਤਲਬ ਪਾਣੀ ਦੀਆਂ ਪਾ ਚੁੱਕੇ ਹਾਂ।
ਜੇ ਆਪਾਂ ਗੱਲ
ਤੇ ਫਾਇਰ ਸੇਫਟੀ ਦੇ ਕੁਝ ਅੰਦਰ ਹੈਗੇ ਕੁਝ?
ਨਹੀਂ, ਫਾਇਰ ਸੇਫਟੀ ਫਾਇਰ ਸੇਫਟੀ ਦਾ ਕੋਈ ਪ੍ਰਬੰਧ ਨਹੀਂ, ਗਰਾਊਂਡ ਪਲੱਸ ਟੂ ਬਿਲਡਿੰਗ ਹੈ ਇਹਨਾਂ ਦੀ।
ਕੀ ਕੀ ਪ੍ਰਬੰਧ ਨੇ ਜੀ? ਤਾਂ ਕਰੋ।
ਠੀਕ ਹੈ।
ਨਾਲ ਦੀ ਦੁਕਾਨਾਂ ਤੇ ਵੀ ਨੁਕਸਾਨ ਹੋਇਆ?
ਮਤਲਬ ਦੁਕਾਨ ਦੇ ਤਰੇੜਾਂ ਆਈਆਂ, ਨਾਲ ਨਾਲ ਦੀ- ਨਾਲ ਦੀ ਦੁਕਾਨਾਂ ਦੇ ਤਰੇੜਾਂ ਆਈਆਂ।
ਤੇ ਕਿੰਨੇ ਦਾ ਕਲੇਮ ਕਰ ਰਹੇ ਜੀ, ਸਾਡਾ ਕਿੰਨਾ ਨੁਕਸਾਨ ਹੈ ਇਹ?
ਇਹ ਹਜੇ ਇਹਨਾਂ ਨੇ ਦੱਸਿਆ ਨਹੀਂ ਸਾਨੂੰ।
ਕੀ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ?
ਇਹਨਾਂ ਨੇ ਦੱਸਿਆ ਨੀ?
ਅਕਸਰ ਤੁਸੀਂ ਵੀ ਇਹਨਾਂ ਨੂੰ ਦੇਣਾ ਹੋਊਗਾ।
ਇਹਨਾਂ ਨੂੰ ਮਤਲਬ ਵੀ ਪਹਿਲਾਂ ਨੋਟਿਸ ਦੇ ਕੇ ਇਹਨਾਂ ਨੂੰ ਪ੍ਰਬੰਧ ਕਰਾਏ ਜਾਣਗੇ ਇਹਨਾਂ ਦੇ ਫਾਇਰ ਸੇਫਟੀ ਦੇ।
ਭਾਈ ਕੈਮਰਾ ਤਾਂ ਚੱਕ ਲਾ ਭਾਈ।
ਕਿੰਨੀ ਕੁ ਟੀਮਾਂ ਲੱਗੀਆਂ ਜੇ ਗੱਲ ਕੀਤੀ ਐਨਡੀਆਰਐਫ ਦੀ ਟੀਮ?
ਐਨਡੀਆਰਐਫ ਤੋਂ ਆਈ ਸੀ, ਉਹ ਤਕਰੀਬਨ ਲੇਟ ਛੇ ਕੁ ਵਜੇ ਆਈ ਹੈ ਸਾਡੇ ਕੋਲ ਤੇ ਸਾਡੀਆਂ ਪਹਿਲਾਂ
ਕੀ ਤੁਹਾਡੇ ਵੱਲੋਂ ਜਿਹੜਾ ਨੋਟਿਸ ਦਿੱਤਾ ਜਾਂਦਾ, ਉਹ ਕਿਸ ਵਿਸ਼ਾ ਤੇ ਦਿੱ- ਦਿੱਤਾ ਜਾਵੇਗਾ? ਕੀ ਇਹ ਪ੍ਰੋਪਰ ਸੀ?
ਇਹਦੇ ਲਈ ਵੀ ਫਾਇਰ ਸੇਫਟੀ ਦੇ ਪ੍ਰਬੰਧ ਕਰਵਾ ਕੇ ਪੰਦਰਾਂ ਦਿਨਾਂ ਦਾ ਇਹਨਾਂ ਨੂੰ ਨੋਟਿਸ ਦਿੱਤਾ ਜਾਊਗਾ ਕਿ ਪੰਦਰਾਂ ਦਿਨਾਂ ਦੇ ਅੰਦਰ ਇਹ ਪ੍ਰਬੰਧ ਕਰਵਾ ਲਓ।
ਪਹਿਲਾਂ ਨਹੀਂ ਸੀ ਇਹਨਾਂ ਕੋਲੇ ਆਪਣਾ ਫਾਇਰ ਸੇਫਟੀ ਪ੍ਰਬੰਧ।
ਇਹਨਾਂ ਪਹਿਲਾਂ ਕੋਈ ਕੋਈ ਪ੍ਰਬੰਧ ਨਹੀਂ ਸੀ।
ਠੀਕ ਠੀਕ ਹੈ।
ਜਿਹੜੇ ਸਾਡੇ ਪੀਸੀਆਰ ਪਾਰਟੀ ਨੂੰ ਇੱਥੇ ਅੱਗ ਲੱਗੀ, ਉਹਨਾਂ ਨੇ ਤੁਰੰਤ ਕੰਟਰੋਲ ਰੂਮ ਤੇ ਤੇ ਸੰਬੰਧਿਤ ਡਿਪਾਰਟਮੈਂਟਾਂ ਨੂੰ ਨੋਟ ਕਰਾਇਆ। ਤੁਰੰਤ ਜਿਹੜਾ ਸਾਡੇ ਥਾਣੇ ਦੀ ਤੇ ਪੀਸੀਆਰ ਪਾਰਟੀ ਵੱਲੋਂ ਜਿਹੜਾ ਏਰੀਆ ਦਾ ਕੋਆਰਡੀਨੇਟ ਕੀਤਾ ਗਿਆ, ਟ੍ਰੈਫਿਕ ਨੂੰ ਡਿਵਰਟ ਕੀਤਾ ਗਿਆ ਤੇ ਜਿਹੜਾ ਫਾਇਰ ਬ੍ਰਿਗੇਡ ਵੀ ਮੌਕੇ ਤੇ ਤੁਰੰਤ ਪਹੁੰਚ ਗਈ ਸੀ।
ਹੂੰ
ਉਹਨਾਂ ਵੱਲੋਂ ਜਿਹੜਾ ਲਗਾਤਾਰ ਮਿਹਨਤ ਕਰਕੇ ਜਿਹੜਾ ਹੈਗਾ ਅੱਗ ਤੇ ਕਾਬੂ ਪਾਇਆ ਗਿਆ।
ਕਿੰਨੇ ਕੁ ਵਜੇ ਦੀ ਘਟਨਾ ਸੀ ਦੱਸੀ ਹੈ?
ਇਹ ਕਰੀਬ ਇੱਕ ਡੇਢ ਵਜੇ ਦੀ ਘਟਨਾ ਹੈ।
ਭਾਜੀ,
ਤੇ ਹੁਣ ਤੱਕ ਕਿੰਨੀਆਂ ਕੁ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਚੁੱਕੀਆਂ ਨੇ?
ਇਹ ਕਰੀਬ ਵੀਹ ਤੋਂ ਪੱਚੀ ਗੱਡੀਆਂ ਆ ਚੁੱਕੀਆਂ। ਮੈਂ ਇੱਥੇ ਜਿਹੜਾ ਐਨ ਐਫ ਐਲ ਉਹਨੂੰ ਵੀ ਬੇਨਤੀ ਕੀਤੀ ਸੀ, ਉਹਨਾਂ ਨੇ ਵੀ ਆਪਦੀ ਗੱਡੀ ਭੇਜਤੀ ਸੀਗੀ ਤੇ ਕਰੀਬ ਵੀਹ ਤੋਂ ਪੱਚੀ ਗੱਡੀਆਂ ਜਿਹੜੀਆਂ ਲੱਗ
ਕਿਹੜੇ ਕਿਹੜੇ ਵਿਭਾਗ ਤੋਂ ਗੱਡੀਆਂ ਆਈਆਂ ਨੇ?
ਇਹ ਫਾਇਰ ਬ੍ਰਿਗੇਡ ਤੇ ਤੇ ਐਨ ਐਫ ਐਲ ਤੋਂ ਜਿਹੜੀਆਂ ਗੱਡੀਆਂ।
ਐਨਡੀਆਰ
ਸੀਆਈਐਸਐਫ ਵੀ ਹੈ?
ਹਾਂਜੀ, ਐਨ ਡੀ ਆਰ ਐਫ ਵੀ ਆ ਗਈ ਸੀ, ਪਰ ਅ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਗਾ, ਕੋਈ ਇਵੈਕੂਏਸ਼ਨ ਦੀ ਲੋੜ ਨਹੀਂ ਪਈ।
ਐਨਡੀਆਰਐਫ ਦੀ ਕੀ ਗੱਲ ਭਾਜੀ, ਇੰਨੀ ਦੇਰ ਦੀ ਅੱਗ ਲੱਗੀ ਹੈ, ਬੁਝੀ ਨਹੀਂ ਗਈ, ਇੰਨਾ ਹਜੇ ਵੀ ਅੱਗ, ਕਾਰਨ ਕੀ ਮੰਨਦੇ?
ਕਾਰਨ
ਇਹ ਇੱਕ ਤਾਂ ਜਿਹੜੇ ਹੈਗੇ ਦੁਕਾਨ ਬੰਦ ਹੋਣ ਕਰਕੇ ਜਿਹੜਾ ਹੈਗਾ ਸ਼ਟਰ ਪੱਟ ਕੇ ਜਿਹੜਾ ਹੈਗਾ ਦੁਕਾਨ ਨੂੰ ਖੋਲ੍ਹ ਕੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਦਾ ਕੰਮ ਸ਼ੁਰੂ ਕੀਤਾ ਗਿਆ ਜਿਹੜਾ ਇਵੈਕੂਏਸ਼ਨ ਦਾ। ਇੱਕ ਦੁਕਾਨ ਲੰਮੀ ਜ਼ਿਆਦਾ ਹੋਣ ਕਰਕੇ ਜਿਹੜਾ ਹੈਗਾ ਉੱਥੋਂ ਅ, ਸ਼ੁਰੂ ਤੋਂ ਅੱਗ ਬੁਝਾਉਂਦੇ ਬੁਝਾਉਂਦੇ ਇੱਧਰ ਪਹੁੰਚ ਦੂਜੇ ਪਾਸੇ ਤੇ ਫਸਟ ਫਲੋਰ ਤੋਂ ਵੀ ਜਿਹੜਾ ਕੰਧ ਤੋੜ ਕੇ ਜਿਹੜਾ ਉੱਥੇ ਤੱਕ ਪਹੁੰਚਿਆ ਗਿਆ।
ਨਾਲ ਦੀ ਦੁਕਾਨਾਂ ਤੇ ਵੀ ਨੁਕਸਾਨ ਹੋਇਆ ਸਰ?
ਨਾਲ ਦੀਆਂ ਨੁਕਸਾਨ ਤਰੇੜਾਂ ਵਗੈਰਾ ਆਈਆਂ ਦੁਕਾਨ ਨੂੰ, ਕੋਈ ਨੁਕਸਾਨ ਹੋਰ ਜ਼ਿਆਦਾ ਹਾਂਜੀ, ਹਜੇ ਨਹੀਂ ਕੋਈ ਕਾਰਨ ਅ, ਸਮਝ ਆਇਆ ਹੈਗਾ ਹਜੇ ਜਿਹੜਾ ਉਸ ਤੋਂ ਬਾਅਦ ਹੀ ਜਿਹੜਾ ਅੱਗ ਬੁਝਣ ਤੋਂ ਪ੍ਰੋਪਰ ਬਾਅਦ ਹੀ ਜਿਹੜਾ ਹੈਗਾ ਇਸ ਬਾਰੇ ਦੱਸਿਆ ਜਾਊਗਾ।
ਕਾਰਨ ਸਮਝ 'ਚ ਆਇਆ ਅੱਗ ਲੱਗਣ ਦਾ ਕੀ ਹੈ ਜੀ? ਕਾਰਨ ਸਮਝ ਆਇਆ ਅੱਗ ਲੱਗਣ ਦਾ?
ਸਰ, ਇਤਲਾਹ ਕਿਹਨੂੰ ਕਿੰਨੇ ਦਿੱਤੀ ਹੈ ਜੇ ਗੱਲ ਕੀਤੀ ਜਾਵੇ? ਦੋ ਵਜੇ ਦੀ ਘਟਨਾ ਹੈਗੀ, ਤੁਹਾਡੇ ਅਹ, ਇੱਥੇ ਗਸ਼ਤ ਕਰ ਰਹੇ ਸੀਗੇ ਦੱਸਿਆ ਜਾ ਰਿਹਾ ਹੈਗਾ।
ਆ ਪੀਸੀਆਰ ਪਾਰਟੀ ਸੀਗੀ, ਉਹਨਾਂ ਨੇ ਕੰਟਰੋਲ ਤੇ।